ਕਿਵੇਂ ਗਰੀਬ ਭਰਾਓ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੋ ਵੀ ਖੇਤਾਂ ਦੇ ਵਿੱਚ ਮਿਹਨਤ ਕਰਦਾ ਜਾਂ ਮਿਸਤਰੀਆਂ ਦੇ ਨਾਲ ਦਿਹਾੜੀ ਕਰਦਾ ਭਰਾਓ, ਹੁਣ ਤੁਸੀਂ ਆਪਣੇ ਜਿੰਨੇ ਵੀ ਮਿਹਨਤੀ ਲੋਕ ਨੇ, ਗਰੀਬ ਕਿਤੋਂ ਦੇ ਵੀ ਰਹਿਣ ਵਾਲਾ, ਏਕਤਾ, ਗਰੀਬ ਮਜ਼ਦੂਰ ਏਕਤਾ ਬਣਾਓ। ਏਕਤੇ ਦੇ ਵਿੱਚ ਆਪਾਂ ਨੂੰ ਵਾਧਾ, ਕਿਉਂਕਿ ਆਪਣਾ ਏਕਾ ਹੈ ਨਹੀਂ, ਆਪਣਾ ਫਾਇਦਾ ਇਹ ਵੱਡੇ ਲੋਕ ਚੱਕੀ ਜਾਂਦੇ ਆ। ਇਹਨਾਂ ਨੂੰ ਤਾਂ ਸਰਕਾਰਾਂ ਖਾਤਿਆਂ 'ਚ ਪਾ ਦਿੰਦੀਆਂ, ਆਪਣੇ ਬਾਰੇ ਕੁਛ ਵੀ ਨਹੀਂ ਸੋਚਦੇ। ਲੀਡਰ ਜਿਹੜੇ ਵੋਟਾਂ ਲੈਣ ਦੀ ਖਾਤਰ ਕਹਿੰਦੇ ਨੇ ਭਾਈ ਅਸੀਂ ਤੁਹਾਡੇ ਆ, ਉਸ ਟਾਈਮ 'ਤੇ ਆ ਕੇ ਇਹ ਵੀ ਬਦਲ ਜਾਂਦੇ ਆ। ਆਪਣੀ ਏਕਤਾ ਦੇ ਕਾਰਨ, ਆਪਣਾ ਏਕਾ ਹੋਵੇ ਤਾਂ ਆਪਣਾ ਸਭ ਕੁਛ ਆ, ਏਕਤਾ ਨਹੀਂ ਤਾਂ ਆਪਣਾ ਕੁਛ ਕੁਛ ਵੀ ਨਹੀਂ ਗਾ। ਕਿਤੋਂ ਦੇ ਵੀ ਰਹਿਣ ਵਾਲੇ ਆ, ਮਜ਼ਦੂਰ ਯੂਨੀਅਨ ਏਕਤਾ ਬਣਾਓ ਗਰੀਬ ਭਰਾਓ। ਮੈਂ ਇਹ ਗੱਲ ਕਹਿਣਾ ਚਾਹੁੰਦਾ, ਜੇ ਆਪਣਾ ਏਕਤਾ ਤਾਂ ਸਭ ਕੁਛ ਆ, ਨਹੀਂ ਤਾਂ ਨਹੀਂ। ਇਹ ਆਪਾਂ ਨੂੰ ਹਜੇ ਤੱਕ ਵੀ ਕੁਛ ਨਹੀਂ ਸਮਝਦੇ ਤੇ ਅਗਾਂਹ ਇਹਨਾਂ ਨੇ ਆਪਾਂ ਨੂੰ ਕੀ ਸਮਝਣਾ। ਗਰੀਬ ਮਜ਼ਦੂਰ ਏਕਤਾ ਬਣਾਓ ਭਰਾਓ। ਮੇਰਾ ਇੰਨੀ ਬੇਨਤੀ ਦੇ ਨਾਲ ਸਾਰਿਆਂ ਨੂੰ ਪ੍ਰਣਾਮ।